ਸਲੋਜੀ ਕੋਈ 400 ਨਹੀਂ ਕੋਈ 500 ਨਹੀਂ ਕੋਈ 600 ਨਹੀਂ ਲੈ ਜਾਓ 100 ਰੁਪਏ 100 ਰੁਪਏ 100 ਰੁਪਏ ਉਹ 100 ਰੁਪਏ ਦਾ ਸੂਟ ਕਰਤਾ 100 ਰੁਪਏ ਦਾ ਸੂਟ ਕਰਤਾ ਬੁੱਟਰ ਰੋਡ ਕਾ ਦੀਆਂ ਸ਼ਹਿਰ ਆ ਜਾਓ 15 ਅਪ੍ਰੈਲ ਤੋਂ ਪਹਿਲਾ ਪਹਿਲਾ ਬਸਾਖੀ ਤੇ ਲਾਦੀ ਬਹੁਤ ਵੱਡੀ ਸੇਲ ਲੈ ਜਾਓ 100 ਰੁਪਏ ਦਾ ਸੂਟ ਉਹ 5 ਮੀਟਰ ਸੂਟ 100 ਰੁਪਏ ਦਾ ਸੂਟ ਦੇਖੋ ਜੀ ਟੌਪ ਦੇ ਡਿਜ਼ਾਈਨ ਕਲਰ ਚੈੱਕ ਕਰ ਲਓ ਜਿੰਨੇ ਮਰਜੀ ਲੈ ਲਓ 100 ਰੁਪਏ ਦਾ ਸੂਟ ਜੀ ਕਲਰ ਡਿਜ਼ਾਈਨਿੰਗ ਤੁਸੀਂ ਚੈੱਕ ਕਰ ਲਓ ਚਾਹੇ ਬਰੀਕ ਪ੍ਰਿੰਟ ਲੈਣਾ ਚਾਹੇ ਫਲਾਵਰ ਵਾਲਾ ਲੈਣਾ ਸਾਰੇ ਆ ਗ ਹੁਣ ਤੁਸੀਂ ਬੁੱਟਾ ਰੋਡ ਕਾਦੀਆਂ ਤੇ ਆਜੋ 15 ਤਰੀਕ ਤੱਕ ਮੇਲਾ ਲੱਗਿਆ ਬਹੁਤ ਵੱਡਾ ਮੇਲਾ ਲੱਗਿਆ ਜੀ ਦੇਖੋ ਇਹ ਚਾਹੇ ਬਣਾ ਲਓ ਸੂਟ ਚਾਹੇ ਬਣਾ ਲਓ ਟੌਪ ਚਾਹੇ ਬਣਾ ਲਓ ਨਾਈਟ ਸੂਟ 100 100 ਰੁਪਏ ਚ ਕਰਤਾ 100 100 ਰੁਪਏ ਚ ਕਰਤਾ ਪੂਰੇ ਇੰਡੀਆ ਦੀ ਫੁੱਲ ਗਰੰਟੀ ਉਹ ਕਿਸੇ ਤੋਂ ਨਹੀਂ ਦੇ ਹੋਣਾ 100 ਰੁਪਏ ਦਾ ਸੂਟ ਬੁੱਟਾ ਰੋਡ ਕਾਦੀਆਂ ਆਜੋ ਵੱਡੇ ਫਾਇਦੇ ਕਰਾਂਗੇ ਜੀ ਵੱਡੇ ਫਾਇਦੇ ਜੀ ਕਾਟਨ ਦੇ ਦੁਪੱਟੇ ਦੇ ਨਾਲ 250 ਰੁਪਏ ਦਾ ਸੂਟ ਦੇ ਰਹੇ ਆ 500 ਰੁਪਏ ਦੇ ਦੋ 500 ਰੁਪਏ ਦੇ ਦੋ ਦੇਖੋ ਇਹਦੇ ਵਿੱਚ ਰੰਗ ਬੜੇ ਸੋਹਣੇ ਆ ਡਿਜ਼ ਚਾਰਚ ਮਿਲਦਾ 500 ਦਾ ਇੱਕ ਇੱਥੇ ਦਵਾਂਗੇ 502 250 ਰੁਪਏ ਦਾ ਸੂਟ ਦੇ ਰਹੇ ਹਾਂ ਦੁਪੱਟਾ ਨਾਲ ਦੇ ਰਹੇ ਹਾਂ ਰੰਗ ਤੁਸੀਂ ਦੇਖ ਲਓ ਜਿਹੜਾ ਰੰਗ ਪਸੰਦ ਆ ਲੈ ਜਾਓ ਸਿਰਫ 2250 ਚ ਕਰਤੇ 2250 ਚ ਕਰਤੇ ਆ ਚਾਰਕ ਲੈ ਲਓ ਕਲਰ ਚਾਹੇ ਲਾਈਟ ਲੈ ਲਓ ਬਲੈਕ ਲੈ ਲਓ ਲਾਈਟ ਸ਼ੇਡਾਂ ਵੀ ਹੈਗੀਆਂ ਵਾ ਗਲੇ ਵਾਲੇ ਵੀ ਹੈਗੇ ਆ ਘੇਰੇ ਵਾਲੇ ਵੀ ਹੈਗੇ ਆ ਕੜਾਈ ਵਾਲੇ ਵੀ ਹੈਗੇ ਆ ਬਸ ਦਿਨ ਰਹਿ ਗਏ ਥੋੜੇ ਪੁੱਟਰ ਰੋਡ ਕਰਦੀਆਂ ਤੇ ਮੇਲਾ ਲੱਗ ਗਿਆ ਗਰਮੀ ਦਾ ਸਭ ਤੋਂ ਵੱਡਾ 250 ਰੁਪਏ ਦਾ ਸੂਟ ਮਤਲਬ 500 ਦਾ ਬਾਜ਼ਾਰ 'ਚ ਮਿਲਦਾ 500 ਦੇ ਨਾਲ ਇੱਕ ਸੂਟ ਜਮਾਂ ਫਰੀ ਦੇਈ। ਦੇਖੋ ਜੀ ਚਾਹੇ ਤੁਸੀਂ ਕਹਿੰਨਾ ਨਵਾਂ ਕੰਮ ਸ਼ੁਰੂ ਤੁਸੀਂ ਰੀਸੇਲਰੋਂ ਦੁਕਾਨਦਾਰੋਂ ਤੁਸੀਂ ਫੇਰੀ ਦਾ ਕੱਪੜਾ ਵੇਚਣਾ ਤੁਸੀਂ ਆਪਣੇ ਘਰ ਲਈ ਲੈਣਾ ਛੇਤੀ ਆਜੋ ਬਹੁਤ ਵੱਡੇ ਫਾਇਦੇ ਤੁਹਾਡੇ ਹੋ ਰਹੇ ਆ। ਬਸਾਖੀ ਦੇ ਸੂਟਾਂ ਹੀ ਲਾਤੀ ਵੱਡੀ ਸੇਲ। ਚੱਕੋ ਜੀ ਕੋਰਨ ਦੇ ਸੂਟ ਆ ਗਏ ਗਲੇ ਬਣੇ ਹੋਏ ਚੈੱਕ ਕਰ ਲਓ ਹੈਂਡਵਰਕ ਹੋਇਆ ਹੋਇਆ ਡਿਜ਼ਾਈਨਿੰਗ ਵੀ ਜਿਹੜਾ ਬਜ਼ਾਰਾਂ 'ਚ 700 ਰੁਪਏ ਦਾ ਇੱਕ ਮਿਲਦਾ ਇੱਥੋਂ ਲੈ ਜਾਓ 700 ਦੇ ਦੋ। ਮਤਲਬ 350 ਦਾ ਇੱਕ ਇੱਕ ਨਾਲ ਬਿਲਕੁਲ ਫ੍ਰੀ ਦਵਾਗੇ 700 ਰੁਪਏ ਦੇ ਵਿੱਚ ਚੱਕੋ ਜੀ। ਨਾ ਕਿਸੇ ਨੇ ਦਿੱਤਾ ਨਾ ਕਿ ਤੋ ਦੇ ਹੋਣਾ 350 ਰੁਪਏ ਦਾ ਸੂਟ ਕਾਤਾ ਜੀ 350 ਰੁਪਏ ਦਾ ਫੁੱਲ ਗਰੰਟੀ ਛੇਤੀ ਛੇਤੀ ਆਜੋ ਬੁੱਟਰ ਰੋਡ ਕਾਦੀਆਂ ਆ ਦੇਖੋ ਜਿਹੜੇ ਮਿਲਦੇ 1000 12 1200 ਦੇ ਸਾਢੇ ਕੋਲ ਲੈ ਜਾਓ 5 500 ਦੇ 5 500 ਚ ਕਰਤੇ ਆ 1000 ਵਾਲੇ 1200 ਵਾਲੇ 11 1100 ਵਾਲੇ ਸੂਟ ਵੀ 5 500 ਚ ਕਰਤੇ ਆ ਦੁਪੱਟੇ ਨਾਲ ਦਵਾਂਗੇ ਵੈਰਾਈਟੀਆਂ ਦੇਖੋ ਚੈੱਕ ਕਰ ਲੋ ਵੱਡੇ ਵੱਡੇ ਬ੍ਰਾਂਡ 1000 12 1200 ਵਾਲੇ ਸੂਟ ਵੀ 5 500 ਚ ਕਰਤੇ ਆ ਪਸਾਕੀ ਦੇ ਸੇ ਲੱਗੀਆਂ 15 ਅਪ੍ਰੈਲ ਤੋਂ ਪਹਿਲਾਂ ਪਹਿਲਾਂ ਆ ਜਾਓ ਬੁੱਟਰ ਰੋਡ ਕਾਦੀਆ ਉਧਰ ਵੀ ਦਿਖਾ ਦੇ ਆ ਚੱਕੋ ਜੀ ਕੋਟ ਦੇ ਸੂਟ ਚਿਕਣ ਦਾ ਵਰਕ ਹੋਇਆ ਬਿਆਰਾ ਚ 1500 ਦਾ ਇੱਥੋਂ ਲੈ ਜਾਓ 650 ਰੁਪਏ ਦਾ ਸੂਟ ਡਿਜ਼ਾਈਨਿੰਗ ਚੈੱਕ ਕਰ ਲਓ ਕਲਰ ਤੁਸੀਂ ਚੈੱਕ ਕਰ ਲਓ ਪਿਓਰ ਦੁਪੱਟੇ ਦੇ ਨਾਲ ਸੂਟ ਲਾਤਾ ਬਿਆਰਾ ਚ 15 1500 ਦਾ ਚੱਕੋ 1500 ਦੇ ਦੋ ਆ ਦੇਖੋ ਜੀ ਰੇਟ ਅਸੀਂ ਲਿਖ ਲੇ ਕੇ ਲਾਤਾ ਜੋ ਰੇਟ ਕਹਿਣਾ ਉਹ ਰੇਟ ਦਵਾਂਗੇ ਸਾਡਾ ਕੱਲੇ ਕੱਲੇ ਸੂਟ ਦੇ ਉੱਤੇ ਰੇਟ ਲਿਖ ਕੇ ਲਾਤਾ 750 ਰੁਪਏ ਦਾ ਸੂਟ ਦੇ ਦਿੱਤਾ ਆ ਦੇਖੋ ਜੀ ਗਲੇ ਤੇ ਵੀ ਬੜਾ ਪਿਆਰਾ ਵਰਕ ਹੋਇਆ ਦੁਪੱਟਾ ਵੀ ਬੜਾ ਸੋਹਣਾ ਕਲਰ ਤਾਂ ਹੈਗਾ ਹੀ ਬੜਾ ਸੋਹਣਾ ਇਹ ਵੀ ਤੁਹਾਨੂੰ ਅਸੀਂ ਦੇ ਰਿਹਾ 750 ਰੁਪਏ ਦਾ ਸੂਟ ਖੁੱਲੇ-ਦੁੱਲੇ ਦੁਪੱਟਿਆਂ ਨਾਲ ਦੇ ਕਢਾਈਆਂ ਵਾਲੇ ਸੂਟ। ਦੇਖੋ ਜੀ ਕਢਾਈਆਂ ਵਾਲੇ ਕਾਟਨ ਦੇ ਸੂਟ ਬਜ਼ਾਰਾ 'ਚ 5-5000 ਦੇ ਮਿਲਦੇ ਅਸੀਂ ਦੇਣੇ ਆ 15-1500 ਕੋਈ 1-1000 ਦੇ ਚੱਕੋ ਡਿਜ਼ਾਈਨਿੰਗ 1275 ਦਾ ਸੂਟ ਦੇਣਾ ਜੀ ਜਾਮ ਕਾਟਨ। ਲਓ ਜੀ 1275 ਜੋ ਕਹਿ ਰਹੇ ਆ 100 ਦੇ ਰਹੇ ਆ ਰੇਟ ਲਿਖ ਕੇ ਲਾ ਤਾਂ ਲੈ ਜਾਓ 1275 ਰੁਪਏ ਦਾ ਸੂਟ। ਆਹ ਦੇਖੋ ਕਿੰਨਾ ਪਿਆਰਾ। ਪੌਂਚਾਂ ਦੇ ਵੀ ਕੰਮ ਕੀਤਾ, ਬਾਹਾਂ ਤੇ ਵੀ ਕੰਮ ਕੀਤਾ, ਘੇਰੇ ਵੀ ਸੋਹਣੇ, ਦੁਪੱਟੇ ਵੀ ਸੋਹਣੇ, ਫੋਟੋ ਵਾਲਾ ਪੀਸ ਆ। ਬਾਜ਼ਾਰ ਦਾ ਰੇਟ 3-2500 ਸਾਡਾ ਰੇਟ ਸਿਰ 1500 ਰੁਪਏ ਚ ਲੈ ਜਾਓ ਜੀ 1500 ਚ ਦੇਖੋ ਜੀ ਸ਼ਹਿਰੀ ਵੈਰਾਈਟੀ ਲੈ ਲਓ ਚਾਹੇ ਟੀਚਰਾਂ ਵਾਲੇ ਸੂਟ ਲੈ ਲਓ ਚਾਹੇ ਮੈਡਮਾਂ ਵਾਲੇ ਟੌਪ ਦੇ ਲਗਜ਼ਰੀ ਸੂਟ ਆ ਗਏ ਵੈਰਾਈਟੀ ਚੈੱਕ ਕਰ ਲਓ ਕਲਰ ਜ਼ਬਰਦਸਤ ਬਾਟਮ ਵਰਕ ਵੀ ਦੇ ਰਹੇ ਆ ਨਾਲ ਤੁਹਾਨੂੰ ਪੌਂਚੇ ਤੇ ਇੱਕ ਕੜਾਈ ਦੇ ਨਾਲ ਬਾਜੂ ਵਰਕ ਪੀਸ ਦੇ ਰਿਆ ਪੂਰਾ ਫੋਟੋ ਵਾਲਾ ਬਿਆਰਾ ਚ 3 3000 ਚੱਕੋ 1500 ਰੁਪਏ ਦਾ ਬੜੇ ਪਿਆਰੇ ਪਿਆਰੇ ਸੂਟ ਦੇ ਤੇ ਆਹ ਦੇਖੋ ਜੀ ਹੁਣ ਹੋਰ ਕਿਤੇ ਨਾ ਜਾਓ ਸਿੱਧਾ ਹੀ ਬੁੱਟਾ ਰੋਡ ਕਾਦੀਆਂ ਆਜੋ ਕਹਿੰਦੇ ਟਾਂਡਾ ਦਸੂਹਾ ਮਕੇਰੀਆਂ ਸਾਡੇ ਕੋਲ ਆਜੋ ਸੂਟਾਂ ਦੀਆਂ ਵੈਰਾਈਟੀਆਂ ਬਥੇਰੀਆਂ ਉਤੋਂ ਲਾਤੀਆਂ ਸੇਲਾਂ ਸੇਲਾਂ ਚ ਕਰ ਦਾਂਗੇ ਕਮਾਲ ਆ ਜਾਓ ਜੀ ਬੁੱਟਰ ਰੋਡ ਕਾਦੀਆਂ 15 ਅਪ੍ਰੈਲ ਤੱਕ ਬਹੁਤ ਵੱਡੀ ਸੇਲ ਜਿੱਥੇ ਤੁਹਾਡੇ ਫਾਇਦੇ ਹੋਣੇ ਆ 100 ਰੁਪਿਆ ਦਾ ਸੂਟ 200 ਰੁਪਿਆ ਦਾ ਸੂਟ ਤੇ ਆਹ ਸੂਟ ਅਸੀਂ ਦੇ ਰਹੇ ਆ ਤੁਹਾਨੂੰ ਸਿਰਫ ਦੇ ਸਿਰਫ 2000 ਰੁਪਿਆ ਦਾ ਸੂਟ ਦੇਣਾ ਆ ਕਿਹੜਾ ਬੜਾ ਪਿਆਰਾ ਫਰੰਟ ਤੁਸੀਂ ਚੈੱਕ ਕਰ ਲਓ ਪੌਂਚਾਰੇ ਦੇਖੋ ਕਿੰਨਾ ਪਿਆਰਾ ਕੰਮ ਕੀਤਾ ਉੱਤੋਂ ਦੇਖੋ ਦੁਪੱਟਾ ਬਾਜ਼ਾਰ ਤੇ ਜਾਉਂਗੇ 3500 ਰੁਪਿਆ ਸਾਡਾ ਰੇਟ ਸਿਰਫ 2000 ਰੁਪਿਆ ਆ ਵੀ ਦੇਖੋ ਤੁਸੀਂ ਮਤਲਬ ਬਹੁਤ ਸੋਹਣੀ ਵੈਰਾਈਟੀ ਆ ਚੁੱਕੀ ਆ ਰੈਡੀमेड ਸ਼ਰਾਰੇ ਗਰਾਰੇ ਲਹਿੰਗੇ ਲੈਣੇ ਉਹਨਾਂ ਉੱਤੇ ਹੀ ਵੱਡੀਆਂ ਆਫਰਾਂ ਲੱਗੀਆਂ ਛੇਤੀ ਆ ਜਾਓ ਕਿਤੇ ਜਾਣ ਦੀ ਲੋੜ ਨਹੀਂ ਵੱਡੇ ਫਾਇਦੇ ਬੁੱਟਰ ਰੋਡ ਕਾਦੀਆਂ ਤੇ ਹੋਣੇ ਆ ਨੰਬਰ ਸਕਰੀਨ ਤੇ ਆ ਤੁਸੀਂ ਕੋਈ ਜਾਣ ਕੇ ਲੈਣੀ ਤਾਂ ਫੋਨ ਤੁਸੀਂ ਇੱਥੇ ਕਰ ਸਕਦੇ ਆ ਕਿਰਮਨ ਓਮ ਸੰਦੀ ਨਾਲ ਹਰਦੀਪ ਸਿੰਘ ਦੱਗੜ ਸਾਹ ਟੀਪੀ ਕਾਦੀਆਂ